ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਜ਼ਰੂਰ ਲਿਖ ਦੇਣਾ ਜੀ। ਸਾਧ ਸੰਗਤ ਜੀ, ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸੰਗਤ ਜੀ, ਕਿਸੇ ਨਗਰ ਦੇ ਵਿੱਚ ਇੱਕ ਮਨੁੱਖ ਰਿਹਾ ਕਰਦਾ ਸੀ। ਕਹਿੰਦੇ ਉਹ ਆਪਣੀ ਪਤਨੀ ਦੇ ਨਾਲ ਆਪਣਾ ਸੋਹਣਾ ਸਮਾਂ ਉੱਥੇ ਗੁਜ਼ਾਰ ਰਿਹਾ ਸੀ। ਦਿਹਾੜੀ ਦੱਪਾ ਕਰਕੇ ਲੈ ਕੇ ਆਉਂਦਾ ਤੇ ਆਪਣੇ ਉਸਦੇ ਨਾਲ ਗੁਜ਼ਾਰਾ ਕਰਦਾ। ਕਹਿੰਦੇ ਇੱਕ ਵਾਰ ਉਸ ਇਲਾਕੇ 'ਚ ਕਾਲ ਪੈ ਗਿਆ, ਬਾਰਿਸ਼ ਨਾ ਹੋਈ। ਕਹਿੰਦੇ ਇੱਕ ਵਾਰ ਉਸ ਇਲਾਕੇ 'ਚ ਕਾਲ ਪੈ ਗਿਆ, ਬਾਰਿਸ਼ ਨਾ ਹੋਈ। ਬਾਰਿਸ਼ ਨਾ ਹੋਣ ਕਰਕੇ ਖੇਤਾਂ 'ਚ ਕੋਈ ਫਸਲ ਨਾ ਹੋਈ, ਜਿਸ ਕਰਕੇ ਉਹਨਾਂ ਨੂੰ ਦਿਹਾੜੀ ਦੱਪਾ ਨਾ ਮਿਲਿਆ। ਕਹਿੰਦੇ ਭੁੱਖ ਦੀ ਇੰਨੀ ਜ਼ਿਆਦਾ ਨੌਬਤ ਆ ਗਈ ਕਿ ਹੁਣ ਤਾਂ ਘਰ ਕੱਖ ਨਹੀਂ ਸੀ, ਪਿੰਡ ਵਿੱਚ ਦਿਹਾੜੀ ਮਿਲ ਨਹੀਂ ਰਹੀ ਸੀ। ਉਹਦੀ ਪਤਨੀ ਨੇ ਕਿਹਾ ਕਿ ਮੈਂ ਤਾਂ ਆਸ-ਪਾਸ ਕੰਮ ਕਰਕੇ ਆਪਣਾ ਢਿੱਡ ਭਰ ਲਵਾਂਗੀ, ਤੂੰ ਨਗਰ ਜਾ, ਜਿਹੜਾ ਅਗਲਾ ਨਗਰ ਹੈ ਉੱਥੇ ਜਾ ਕੇ ਕੋਈ ਕੰਮ ਕਾਰ ਕਰ ਲੈ, ਚਾਰ ਪੈਸੇ ਜੋੜ ਜਾਣ ਤਾਂ ਫਿਰ ਆ ਜਾਈਂ। ਉਹਨੇ ਕਿਹਾ ਕਿ ਠੀਕ ਹੈ। ਅਗਲੀ ਸਵੇਰ ਹੋਈ ਤੇ ਝੋਲੇ 'ਚ ਚਾਰ ਪੰਜ ਪ੍ਰਸ਼ਾਦੇ ਲੈ ਕੇ ਤੇ ਚਲਾ ਗਿਆ। ਕਹਿੰਦੇ ਜਦੋਂ ਤੁਰਦਾ ਤੁਰਦਾ ਉਸ ਨਗਰ ਦੇ ਵਿੱਚ ਪਹੁੰਚਦਾ ਹੈ ਤਾਂ ਕਹਿੰਦੇ ਕਾਲ ਦਾ ਅਸਰ ਸਾਰੇ ਥਾਵਾਂ 'ਤੇ ਹੋਇਆ। ਕਹਿੰਦੇ ਜਦੋਂ ਉੱਥੇ ਪਹੁੰਚਿਆ ਤੇ ਜਿਹੜਾ ਝੋਲਾ ਸੀ ਉਹਦਾ ਕੋਈ ਲੁੱਟ ਖਸੁੱਟ ਕੇ ਚਲਾ ਗਿਆ। ਹੁਣ ਖਾਧਾ ਵੀ ਕੁਝ ਵੀ ਨਹੀਂ ਸੀ, ਜੋ ਚਾਰ ਛਿੱਲੜ ਲੈ ਕੇ ਆਇਆ ਸੀ ਉਹ ਵੀ ਲੁੱਟੇ ਗਏ। ਕਹਿੰਦੇ ਪਿੰਡ 'ਚ ਅੱਗੇ ਨਗਰ 'ਚ ਵੱਟ ਦਾ ਇੱਕ ਦੁਕਾਨ ਮਿਲਦੀ ਹੈ, ਉਹ ਦੁਕਾਨ 'ਤੇ ਜਾ ਕੇ ਕੰਮ ਮੰਗਦਾ। ਉਹ ਕਹਿੰਦਾ, ਜੀ ਮੇਰੇ ਕੋਲ ਤਾਂ ਪਹਿਲਾਂ ਹੀ ਬੜੇ ਕਾਮੇ ਨੇ, ਇਹਨਾਂ ਦੀ ਤਨਖਾਹ ਮਸਾਂ ਪੂਰੀ ਕਰਦਾ, ਮੈਂ ਹੋਰ ਕਿਸੇ ਨੂੰ ਨਹੀਂ ਰੱਖ ਸਕਦਾ। ਐਵੇਂ ਕਰਦਾ ਕਰਦਾ ਨਗਰ ਦੇ ਇੱਕ ਸਿਰੇ ਤੋਂ ਦੂਸਰੇ ਸਿਰੇ ਪਹੁੰਚ ਜਾਂਦਾ, ਪਰ ਕੋਈ ਵੀ ਉਹਨੂੰ ਕਹਿੰਦੇ ਕੰਮ ਨਹੀਂ ਦਿੰਦਾ। ਕਹਿੰਦੇ ਅਗਲੇ ਸਿਰੇ ਜਦੋਂ ਪਹੁੰਚਿਆ ਤੇ ਉੱਥੇ ਨਾਲ ਇੱਕ ਦਰਿਆ ਵਹਿੰਦਿਆ ਸੀ। ਦਰਿਆ ਦੇ ਥੋੜ੍ਹੀ ਦੂਰੀ 'ਤੇ ਇੱਕ ਵੱਡਾ ਸਾਰਾ ਰੁੱਖ ਚਬੂਤਰਾ ਬਣਿਆ ਪਿਆ ਸੀ। ਕਹਿੰਦੇ ਉੱਥੇ ਬੜੀਆਂ ਸਾਰੀਆਂ ਗਾਵਾਂ ਬੈਠ ਕੇ ਕਦੇ ਘਾਹ ਚਾਰਦੀਆਂ ਤੇ ਕਦੇ ਪਾਣੀ ਪੀ ਲੈਂਦੀਆਂ, ਫਿਰ ਰੁੱਖ ਦੀ ਛਾਵੇਂ ਆ ਕੇ ਬੈਠ ਜਾਇਆ ਕਰਦੀਆਂ। ਕਹਿੰਦੇ ਹੁਣ ਇਹ ਉੱਥੇ ਰਾਤ ਦਾ ਸਮਾਂ ਹੋ ਗਿਆ ਤੇ ਇਹ ਦੇਖਦਾ ਕਿ ਕਈ ਸਾਰੇ ਲੋਕ ਆ ਕੇ ਉਹ ਥੜੇ ਉੱਤੇ ਗੁੜ ਪਾ ਕੇ ਤੇ ਤੁਰ ਜਾਂਦੇ ਨੇ, ਗਾਵਾਂ ਉੱਠਦੀਆਂ ਨੇ, ਖਾ ਕੇ ਤੇ ਫਿਰ ਆਪਣੀ ਥਾਂ 'ਤੇ ਬੈਠ ਜਾਂਦੀਆਂ ਨੇ। ਇਹ ਵਿਚਾਰਾ ਉੱਥੇ ਹੀ ਆ ਕੇ ਤੇ ਸੌਂ ਗਿਆ। ਸਵੇਰ ਹੋਈ, ਉੱਥੋਂ ਪਾਣੀ ਦਾ ਘੁੱਟ ਪੀਤਾ, ਮੂੰਹ ਧੋਤਾ ਤੇ ਨਗਰ ਦੇ ਵਿੱਚ ਕੰਮ ਲੱਭਣ ਦੇ ਲਈ ਚਲਾ ਗਿਆ।
ਕਹਿੰਦੇ ਹੁਣ ਅੱਜ ਵੀ ਸਾਰਾ ਦਿਨ ਲੰਘ ਗਿਆ ਤੇ ਕੱਲ੍ਹ ਦਾ ਦਿਨ ਵੀ ਲੰਘ ਗਿਆ। ਕਹਿੰਦੇ ਹਰ ਥਾਂ ਕੰਮ ਮੰਗਦਾ ਪਰ ਕਿਸੇ ਵੀ ਨਾ ਦਿੱਤਾ। ਰਾਤ ਹੋਈ ਤੇ ਉਸ ਰੁੱਖ ਦੇ ਥੱਲੇ ਆ ਕੇ ਤੇ ਬੈਠ ਗਿਆ। ਸ਼ਾਮ ਹੋਈ ਤੇ ਕਿਸੇ ਨੇ ਆ ਕੇ ਉੱਥੇ ਗੁੜ ਪਾ ਦਿੱਤਾ। ਕਹਿੰਦੇ ਕੱਲ੍ਹ ਜਦੋਂ ਗੁੜ ਪਾਣ ਆਏ ਸਨ ਤਾਂ ਪਹਿਲਾਂ ਹੀ ਖੜ੍ਹੀਆਂ ਹੋ ਕੇ ਗਾਵਾਂ ਖਾਣ ਲੱਗ ਗਈਆਂ, ਪਰ ਅੱਜ ਜਦੋਂ ਗੁੜ ਪਾਣ ਆਇਆ ਤੇ ਉਹ ਗਾਵਾਂ ਉਹਨਾਂ 'ਚ ਕੋਈ ਵੀ ਉੱਥੇ ਹਿੱਲੀ ਨਾ। ਗਾਂ ਦਾ ਜਿਹੜਾ ਗੁੜ ਸੀ ਉਹ ਚਬੂਤਰਾਂ ਦੇ ਉੱਤੇ ਉਵੇਂ ਦਾ ਉਵੇਂ ਹੀ ਪਿਆ ਹੋਇਆ ਸੀ। ਕਹਿੰਦੇ ਇਹਨੂੰ ਉਹਨੇ ਦੇਖਿਆ ਕਿ ਹੁਣ ਆਉਣਗੀਆਂ, ਹੁਣ ਆਉਣਗੀਆਂ, ਪਰ ਕੋਈ ਗਾਂ ਨਾ ਆਈ। ਕਹਿੰਦੇ ਕੁਝ ਸਮੇਂ ਬਾਅਦ ਉਹਨੇ ਇੱਕ ਪੇਸੀ ਚੁੱਕੀ ਤੇ ਖਾ ਲਈ। ਹੁਣ ਉਹਨੇ ਜਦੋਂ ਖਾਧੀ ਤੇ ਖਾਣ ਤੋਂ ਬਾਅਦ ਪਾਣੀ ਪੀਣ ਗਿਆ, ਜੋ ਬਚਿਆ ਗੁੜ ਸੀ ਉਹ ਗਾਵਾਂ ਨੇ ਆ ਕੇ ਖਾ ਲਿਆ। ਹੁਣ ਉਹਨੇ ਗੁੜ ਥੋੜ੍ਹਾ ਖਾਧਾ ਸੀ ਤੇ ਗਾਵਾਂ ਦਾ ਭੂਰ ਚੂਰ ਛੱਡ ਦਿੱਤਾ। ਕਹਿੰਦੇ ਉਹ ਚੁੱਕ ਕੇ ਤੇ ਫਿਰ ਉਹਨਾਂ ਖਾ ਲਿਆ। ਤੇ ਕਹਿੰਦੇ ਲਗਭਗ 4 ਤੋਂ 5 ਦਿਨ ਐਵੇਂ ਹੀ ਹੁੰਦਾ ਰਿਹਾ। ਉਹਨੂੰ ਕੰਮ ਨਾ ਮਿਲਦਾ ਤੇ ਉਹ ਗਾਵਾਂ ਜਿਹੜਾ ਗੁੜ ਪਾ ਕੇ ਜਾਂਦੀਆਂ, ਗਾਵਾਂ ਪਹਿਲਾਂ ਇੰਤਜ਼ਾਰ ਕਰਦੀਆਂ ਇਹ ਖਾ ਲਏ ਤੇ ਉਹ ਥੋੜ੍ਹਾ ਜਿਹਾ ਖਾ ਕੇ ਬਾਕੀ ਉਵੇਂ ਰੱਖ ਦਿੰਦਾ। ਗਾਵਾਂ ਨੂੰ ਪਤਾ ਸੀ ਪੂਰਾ ਨਹੀਂ ਖਾਂਦੀਆਂ, ਪੂਰਾ ਨਹੀਂ ਖਾਂਦਾ। ਗਾਵਾਂ ਖਾ ਕੇ ਤੇ ਉਹ ਉਹਦੇ ਜੋਗਾ ਛੱਡ ਦਿੰਦੀਆਂ, ਉਹਨੂੰ ਫਿਰ ਖਾ ਲੈਂਦਾ। ਕਹਿੰਦੇ ਅੱਜ ਤੁਰਦਾ ਤੁਰਦਾ ਕੰਮ ਦੀ ਤਲਾਸ਼ 'ਚ ਗਿਆ। ਇੱਕ ਸੇਠ ਦੀ ਵੱਡੀ ਸਾਰੀ ਦੁਕਾਨ ਸੀ, ਉੱਥੇ ਜਾ ਕੇ ਕੰਮ ਮੰਗਦਾ। ਸੇਠ ਨੇ ਕਿਹਾ, ਠੀਕ ਹੈ, ਤੂੰ ਇੱਥੇ ਕੰਮ 'ਤੇ ਆ ਜਾ। ਹੁਣ ਦਿਹਾੜੀ ਦੱਪਾ ਜੋ ਸੀ ਉਹ ਮੁਕਰਾਰ ਕਰ ਲਿਆ ਤੇ ਹੁਣ ਉਹਨਾਂ ਬੜੀ ਇਮਾਨਦਾਰੀ ਦੇ ਨਾਲ ਉੱਥੇ ਬੈਠ ਕੇ ਤੇ ਕੰਮ ਕੀਤਾ। ਕਹਿੰਦੇ ਜਦੋਂ ਮਹੀਨਾ ਹੋ ਗਿਆ ਤੇ ਸਭ ਤੋਂ ਪਹਿਲੀ ਤਨਖਾਹ ਮਿਲੀ ਤਾਂ ਉਹ ਗੁੜ ਲੈ ਕੇ ਉਸੇ ਥਾਂ 'ਤੇ ਉੱਥੇ ਆਇਆ। ਉਹਨੇ ਸਾਰਿਆਂ ਨੂੰ ਆਵਾਜ਼ ਮਾਰੀ ਤੇ ਸਾਰਿਆਂ ਨੂੰ ਗੁੜ ਖਵਾਇਆ। ਉਹਨੇ ਕਿਹਾ ਕਿ ਜਦੋਂ ਮੇਰੇ 'ਤੇ ਮਾੜੇ ਹਾਲਾਤ ਸਨ, ਭੁੱਖ ਦੇ ਵੀ ਮੇਰੇ 'ਤੇ ਫਾਕੇ ਪਏ ਸਨ, ਉਸ ਸਮੇਂ ਤੁਸੀਂ ਮੇਰੀ ਮਦਦ ਕੀਤੀ ਹੈ ਤੇ ਕਹਿੰਦੇ ਸ਼ਾਇਦ ਤੁਹਾਡੀ ਕੋਈ ਅਸੀਸ ਲੱਗੀ ਤੇ ਉਹਦੇ ਸਦਕਾ ਮੈਨੂੰ ਕੰਮ ਵੀ ਮਿਲ ਗਿਆ ਤੇ ਕੰਮ ਵੀ ਸੋਹਣਾ ਮਿਲਿਆ। ਕਹਿੰਦੇ ਹੁਣ ਪਹਿਲਾਂ ਉਹਨੂੰ ਮਹੀਨੇ ਦੀ ਦਿਹਾੜੀ ਮਿਲਦੀ ਤੇ ਹੁਣ ਹਫ਼ਤੇ ਦੀ ਮਿਲਣ ਲੱਗੀ। ਹਫ਼ਤੇ ਦੇ ਵਿੱਚ ਉਹ ਇੱਕ ਦਿਨ ਆ ਕੇ ਉੱਥੇ ਗੁੜ ਜ਼ਰੂਰ ਚੁਰਾਇਆ ਕਰਦਾ। ਕਹਿੰਦੇ ਹੌਲੀ ਹੌਲੀ ਸਮਾਂ ਲੰਘਣ ਲੱਗਾ ਤੇ ਕੁਝ ਪੈਸੇ ਘਰ ਭੇਜ ਦਿਆ ਕਰਦਾ। ਉਹ ਜਿਹੜਾ ਸੇਠ ਤੇ ਸੇਠਣੀ ਸਨ, ਉਹਨਾਂ ਦੀ ਕੋਈ ਔਲਾਦ ਨਹੀਂ ਸੀ। ਕਹਿੰਦੇ ਉਹ ਦੋਵੇਂ ਅਕਾਲ ਚਲਾਣੇ ਕਰਕੇ ਸਾਰੀ ਸੰਪਤੀ ਇਹਦੇ ਨਾਮ ਕਰਕੇ ਤੇ ਚਲੇ ਗਏ। ਹੁਣ ਇਹਨੂੰ ਇਹ ਸੀ ਕਿ ਸ਼ਾਇਦ ਉਹਨਾਂ ਦੀ ਅਸੀਸ ਹੀ ਲੱਗੀ ਹੈ, ਇਹ ਜੋ ਰੋਜ਼ ਸ਼ਾਮ ਨੂੰ ਆਉਂਦਾ ਤੇ ਉੱਥੇ ਗੁੜ ਪਾ ਕੇ ਤੇ ਚਲਾ ਜਾਂਦਾ। ਹੁਣ ਉਹਨੇ ਆਪਣੀ ਪਤਨੀ ਨੂੰ ਇੱਥੇ ਬੁਲਾ ਲਿਆ। ਕਹਿੰਦੇ ਹੌਲੀ ਹੌਲੀ ਬਾਲ ਬੱਚੇ ਹੋ ਗਏ। ਇੱਕ ਦੁਕਾਨ ਤੋਂ ਉਸ ਨਗਰ 'ਚ ਕਈ ਦੁਕਾਨਾਂ, ਹੱਟ, ਬੜਾ ਕੁਝ ਖੋਲ੍ਹ ਲਿਆ। ਕਹਿੰਦੇ ਉਹ ਆਪਣੇ ਸਾਰੇ ਪਰਿਵਾਰ ਨੂੰ ਇਸੇ ਕੰਮ ਲਈ ਦਾਨ ਪੁੰਨ ਲਈ ਜ਼ਰੂਰ ਪ੍ਰੇਰਦਾ। ਕਹਿੰਦੇ ਇੱਕ ਦਿਨ ਉਹ ਗੱਡੀ 'ਚੋਂ ਉਤਰ ਕੇ ਗੁੜ ਦਾ ਲਿਫਾਫਾ ਲੈ ਕੇ ਕਹਿੰਦੇ ਉਹ ਰੁੱਖ ਦੇ ਥੱਲੇ ਬੈਠ ਗਿਆ ਤੇ ਨਾਲੇ ਗੁੜ ਪਾਈ ਜਾਵੇ ਤੇ ਨਾਲੇ ਗਾਵਾਂ ਨੂੰ ਕਹੀ ਜਾਵੇ, ਅੱਜ ਸ਼ਾਇਦ ਮੇਰਾ ਅੰਤਿਮ ਦਿਨ ਹੈ, ਮੈਂ ਤੁਹਾਡੇ ਕੋਲ ਆਇਆ ਹਾਂ, ਹੁਣ ਤੋਂ ਸ਼ਾਇਦ ਮੈਂ ਨਾ ਆ ਸਕਾਂ। ਕਹਿੰਦੇ ਇੱਕ ਨਾ ਛੋਟਾ ਜਿਹਾ ਬਾਲਕ ਕਹਿ ਲਓ 10-12 ਵਰਿਆਂ ਦਾ, ਉਹ ਰੋਜ਼ ਦੇਖਦਾ ਸੀ ਕਿ ਇਹ ਆ ਕੇ ਇੱਥੇ ਗੁੜ ਪਾ ਕੇ ਚਲੇ ਜਾਂਦੇ ਨੇ। ਉਹ ਪੁੱਛਦਾ ਕਿ ਤੁਸੀਂ ਰੋਜ਼ ਗੁੜ ਪਾਉਣ ਆਉਂਦੇ ਹੋ, ਇਹਦੇ ਪਿੱਛੇ ਕੀ ਕਾਰਨ ਹੈ ਤੇ ਅੱਜ ਕਹਿੰਦੇ ਹੋ ਸ਼ਾਇਦ ਮੇਰਾ ਅੰਤ ਗੇੜਾ ਹੈ, ਹੁਣ ਮੈਂ ਨਹੀਂ ਆਊਂਗਾ। ਉਹਨੇ ਉਹਨੂੰ ਸਾਰੀ ਕਹਾਣੀ ਦੱਸੀ, ਭੁੱਖ ਨਾਲ ਮੈਂ ਵਿਆਕੁਲ ਸੀ, ਫਿਰ ਇਹ ਗਾਵਾਂ ਨੇ ਉਸ ਸਮੇਂ ਮੇਰੀ ਮਦਦ ਕੀਤੀ। ਇਹਨਾਂ ਨੂੰ ਜੋ ਗੁੜ ਚਾਰਨ ਆਉਂਦਾ ਸੀ, ਇਹਨਾਂ ਨੇ ਇਹ ਆਪ ਨਹੀਂ ਖਾਂਦੀਆਂ ਤੇ ਮੈਨੂੰ ਦੇ ਦਿੰਦੀਆਂ ਸਨ। ਉਸ ਦਿਨ ਤੋਂ ਇਹਨਾਂ ਨੂੰ ਜਦੋਂ ਮੇਰੇ ਕੋਲ ਚਾਰ ਪੈਸੇ ਆਏ ਤੇ ਮੈਂ ਇਹਨਾਂ ਨੂੰ ਗੁੜ ਪਾਉਣਾ ਆਰੰਭ ਕਰ ਦਿੱਤਾ। ਕਹਿੰਦੇ ਉਹਦੇ ਗੁੜ ਨਾਲ ਇਹਨਾਂ ਦੀ ਕੋਈ ਘਾਟ ਪੂਰੀ ਹੁੰਦੀ ਹੋਵੇਗੀ ਤੇ ਇਹਨਾਂ ਦੇ ਢਿੱਡ 'ਚ ਇਹਨਾਂ ਦੇ ਮੁਖ 'ਚੋਂ ਬੇਜ਼ੁਬਾਨਾਂ ਦੀ ਨਿਕਲੀ ਅਸੀਸ, ਉਹਨੇ ਕਹਿੰਦੇ ਮੇਰੇ ਰੰਗ ਭਾਗ ਲਾ ਦਿੱਤੇ। ਕਹਿੰਦਾ ਹੁਣ ਮੈਂ ਬੁੱਢਾ ਹੋ ਗਿਆ ਹਾਂ, ਇਸ ਕਰਕੇ ਹੁਣ ਮੇਰੇ ਤੋਂ ਆਇਆ ਨਹੀਂ ਜਾਣਾ ਤੇ ਮੈਨੂੰ ਲੱਗਦਾ ਕੁਝ ਹੀ ਸਮੇਂ ਮੇਰੇ ਕੋਲ ਬਾਕੀ ਹਨ। ਉਹਨੇ ਕਿਹਾ ਕਿ ਤੁਸੀਂ ਮੈਨੂੰ ਕੋਈ ਜ਼ਿੰਦਗੀ ਦਾ ਨਿਯਮ ਦੱਸੋ। ਉਹਨੇ ਬਜ਼ੁਰਗ ਬਾਬਾ ਜੀ ਜੋ ਬਜ਼ੁਰਗ ਹੋ ਗਿਆ, ਉਹਨੇ ਕਿਹਾ ਕਿ ਜ਼ਿੰਦਗੀ ਦਾ ਇੱਕੋ ਹੀ ਨਿਯਮ ਹੈ, ਵੰਡ ਕੇ ਖਾਓਗੇ ਹਮੇਸ਼ਾ ਆਬਾਦ ਰਹੋਗੇ, ਖੋਹਣ ਦੀ ਨੀਅਤ ਰੱਖੋਗੇ ਜੋ ਕੋਲ ਹੈ ਉਹ ਵੀ ਲੁੱਟਿਆ ਕੋਲ ਸੁੱਟਿਆ ਜਾਏਗਾ। ਕਹਿੰਦੇ ਭਾਵੇਂ ਤੇਰੇ ਕੋਲ ਇੱਕ ਡੱਲਾ ਹੀ ਹੋਵੇ ਗੁੜ ਦਾ, ਭਾਵੇਂ ਤੇਰੇ ਕੋਲ ਥੋੜ੍ਹੀ ਜਿਹੀ ਵੀ ਹੋਵੇ, ਤੂੰ ਇਹਨਾਂ ਬੇਜ਼ੁਬਾਨਾਂ ਨੂੰ ਜ਼ਰੂਰ ਪਾਈਂ। ਜੇ ਤੇਰੇ ਕੋਲ ਰੋਟੀ ਦਾ ਟੁੱਕ ਹੈ ਤੂੰ ਪਾ ਦੇ। ਕਹਿੰਦੇ ਬੇਜ਼ੁਬਾਨ ਜਦੋਂ ਢਿੱਡ ਭਰਦੇ ਨੇ ਤੇ ਕਹਿੰਦੇ ਪਰਮਾਤਮਾ ਜਿਸ ਦੇ ਘਰੋਂ ਸਾਡੇ ਖਾਣ ਲਈ ਆਇਆ, ਤੂੰ ਉਹਦੇ ਘਰ ਕਦੀ ਨਾ ਅੰਨ ਧਨ ਦੀ ਤੋੜ ਛੱਡੀ। ਕਹਿੰਦੇ ਇਸ ਤਰ੍ਹਾਂ ਇਹਨਾਂ ਦੀ ਅਸੀਸ ਮੇਰੇ ਘਰ ਲਹਿਰਾਂ ਬਹਿਰਾਂ ਕਰ ਦਿੱਤੀਆਂ ਨੇ। ਇੰਨਾ ਕਹਿ ਕੇ ਉੱਥੋਂ ਚਲੇ ਗਏ। ਕਹਿੰਦੇ ਹੁਣ ਇੱਕ ਉਹ ਆਪਣੇ ਜਿੰਨੇ ਉਹਦੇ ਪੁੱਤ ਪੋਤਰੇ ਪੁੱਤ ਉਹ ਸਾਰਿਆਂ ਨੂੰ ਇਹ ਦੱਸਦਾ ਕਿ ਨਾਲੇ ਮੇਰੀਆਂ ਇਹਨਾਂ ਗਾਵਾਂ ਨੇ ਕਿਵੇਂ ਮਦਦ ਕੀਤੀ, ਤੇ ਦੂਸਰਾ ਜਦੋਂ ਉੱਥੇ ਪਾ ਕੇ ਜਾਂਦਾ ਉਹਦਾ ਭੂਰ ਝੂਰ ਰਹਿ ਜਾਂਦਾ, ਉਹ ਵੀ ਖਾ ਲੈਂਦਾ। ਉਹ ਕਹਿੰਦਾ ਕਿ ਇਹਨਾਂ ਉਸ ਸਮੇਂ ਮੈਨੂੰ ਭੂਰ ਝੂਰ ਖਵਾਇਆ ਤੇ ਉਹਦੇ ਨਾਲ ਮੇਰੀ ਜਾਨ ਬਚੀ। ਤੇ ਕਹਿੰਦੇ ਇਹ ਜਿਹੜੇ ਪਸ਼ੂ ਹੁੰਦੇ ਨੇ ਬੇਜ਼ੁਬਾਨ ਜ਼ਰੂਰ ਹੁੰਦੇ ਨੇ, ਪਰ ਇਹਨਾਂ ਦੇ ਮੁਖ ਤੋਂ ਨਿਕਲੀ ਜਿਹੜੀ ਅਸੀਸ ਹੈ ਉਹ ਧੁਰ ਦਰਗਾਹ ਤੱਕ ਜਾਂਦੀ ਹੈ। ਇਹਨਾਂ ਦੇ ਸਦਕੇ ਇਹਨਾਂ ਦੇ ਪੁੰਨ ਇਕੱਠੇ ਹੋ ਗਏ। ਅੱਜ ਮੈਂ ਕਿੰਨਾ ਦੁਕਾਨਾਂ ਦਾ ਮਾਲਕ ਬਣ ਗਿਆ ਹਾਂ। ਇਸ ਕਰਕੇ ਕਿਹਾ ਜਾਂਦਾ ਹੈ ਕਿ ਜਦੋਂ ਵੀ ਤੁਹਾਨੂੰ ਪਰਮਾਤਮਾ ਨੇ ਕਿਸੇ ਚੀਜ਼ ਨਾਲ ਨਵਾਜਿਆ ਹੈ, ਉਹ ਥੋੜ੍ਹੇ ਚੋਂ ਵੀ ਥੋੜ੍ਹਾ ਤੁਸੀਂ ਭਾਵੇਂ ਕਿਸੇ ਨੂੰ ਦਾਨ ਕਰੋ ਤਾਂ ਉਹ ਦਾਨ ਤੁਹਾਡੀ ਜ਼ਿੰਦਗੀ ਬਦਲ ਦੇਵੇਗਾ। ਹਰ ਇੱਕ ਮਨੁੱਖ ਦੇ ਘਰ ਰੋਜ਼ ਪ੍ਰਸ਼ਾਦੇ ਬਣਦੇ ਨੇ। ਤੁਸੀਂ ਜ਼ਿੰਦਗੀ ਦਾ ਨਿਯਮ ਬਣਾ ਲਓ ਕਿ ਤਵੇ 'ਤੇ ਪਹਿਲੀ ਪਾਈ ਰੋਟੀ, ਅੰਤਿਮ ਰੋਟੀ, ਦੋ ਰੋਟੀਆਂ ਕੱਢ ਕੇ ਭਾਵੇਂ ਛੱਤ ਉੱਤੇ ਚੂਰਾ ਚੂਰਾ ਕਰਕੇ ਪਾ ਦੇਵੋ, ਭਾਵੇਂ ਬੂਹੇ 'ਤੇ ਪਾ ਦੇਵੋ, ਭਾਵੇਂ ਕਿਸੇ ਡੰਗਰ ਨੂੰ ਪਾ ਦੇਵੋ, ਭਾਵੇਂ ਕੋਈ ਰਾਹਗੀਰ ਆਉਂਦਾ ਉਹਨੂੰ ਖਵਾ ਦਿਓ। ਜਦੋਂ ਤੁਹਾਡੇ ਕਿਸੇ ਕੋਲ ਜਾਂਦਾ ਹੈ, ਕਿਸੇ ਦਾ ਢਿੱਡ ਭਰਦਾ ਹੈ, ਫਿਰ ਪਰਮਾਤਮਾ ਕਹਿੰਦੇ ਹਮੇਸ਼ਾ ਵੰਡਣ ਦੀ ਨੀਅਤ ਰੱਖਦਾ ਹੈ, ਫਿਰ ਇਹਦਾ ਢਿੱਡ ਹੁਣ ਮੈਂ ਭਰਨਾ। ਫਿਰ ਪਰਮਾਤਮਾ ਤੁਹਾਡੇ ਘਰ ਕਈ ਸਰੋਤ ਖੋਲ੍ਹ ਦਿੰਦਾ ਹੈ, ਜਿਸ ਦੇ ਨਾਲ ਆਮਦਨ ਆਉਂਦੀ ਹੈ। ਇਸ ਲਈ ਛੋਟੇ ਛੋਟੇ ਕੰਮ ਜਦੋਂ ਆਪਾਂ ਕਰਦੇ ਹਾਂ ਤਾਂ ਜ਼ਿੰਦਗੀ ਆਬਾਦ ਹੋ ਜਾਂਦੀ ਹੈ। ਫਿਰ ਆਓ ਰਲ ਮਿਲ ਕੇ ਇਹ ਕਰਨਾ ਸ਼ੁਰੂ ਕਰੀਏ, ਤੁਹਾਡੀ ਪਰਮਾਤਮਾ ਹਰ ਮੁਰਾਦ ਪੂਰੀ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।